ਹੋਰਾਂ ਦੀ ਤਾਂ ਛੱਡੋ, ਅਸੀਂ ਯਾਰ ਆਪਣੇ ਆਪ ਤੇ ਵੀ ਰਹਿਮ ਨਹੀਂ ਕਰਦੇ, ਆਪਣੇ ਆਪ ਤੇ ਵੀ ਤਰਸ ਨਹੀਂ ਕਰਦੇ। ਜੇ ਕੋਈ ਸਾਥੋਂ ਰੁੱਸ ਜੇ, ਜੇ ਸਾਨੂੰ ਕਾਰੋਬਾਰ 'ਚ ਘਾਟਾ ਪੈ ਜੇ, ਮਾੜੀ ਮੋਟੀ ਚੀਜ਼ ਦੀ ਕੋਈ ਇੱਧਰ ਉੱਧਰ ਹੋ ਜੇ, ਉਸੇ ਗੱਲ ਨੂੰ ਲੈ ਕੇ ਸੋਚਦੇ ਰਹਿੰਦੇ ਆ ਤੇ ਉਸੇ ਗੱਲ ਨੂੰ ਲੈ ਕੇ ਇੰਨੀ ਐਨਰਜੀ, ਇੰਨਾ ਸਮਾਂ ਲਾਉਂਦੇ ਆ ਕਿ ਗਾਹਾਂ ਵਾਲੀ ਅਸੀਂ ਪਲਾਂਘ ਪੱਟ ਨਹੀਂ ਸਕਦੇ। ਤੇ ਇਸੇ ਕਰਕੇ ਕਿਸੇ ਸਿਆਣੇ ਨੇ ਕਿਹਾ, ਕਹਿੰਦੇ ਜੇ ਤੁਸੀਂ ਆਪਦੇ ਵਰਤਮਾਨ ਨਾਲ ਗੜਬੜ ਨਹੀਂ ਕਰਨਾ ਚਾਹੁੰਦੇ, ਵਰਤਮਾਨ ਨੂੰ ਬਹੁਤ ਵਧੀਆ ਫੁੱਲਾਂ ਵਰਗਾ ਰੱਖਣਾ ਚਾਹੁੰਦੇ ਹੋ, ਤਾਂ ਕਹਿੰਦੇ ਆਪਣੇ ਪੁਰਾਣੇ ਅਤੀਤ ਨੂੰ, ਉਸ ਅਤੀਤ ਨੂੰ ਜਿਹੜਾ ਤੁਹਾਨੂੰ ਤਕਲੀਫ ਦਿੰਦਾ ਹੈ, ਉਸ ਨੂੰ ਭੁੱਲਣ ਦੀ ਕੋਸ਼ਿਸ਼ ਕਰੋ, ਉਸ ਨੂੰ ਭੁੱਲ ਜਾਓ। ਤੇ ਅਸੀਂ ਪਰ ਅਕਸਰ ਦੇਖਦੇ ਹਾਂ, ਅਸੀਂ ਵਕੀਲ ਵੀ ਆਪ ਹੁੰਦੇ ਹਾਂ, ਅਪੀਲ ਵੀ ਆਪ ਕਰਨੀ ਹੁੰਦੀ ਆ ਤੇ ਜੱਜ ਵੀ ਆਪ ਹੁੰਦੇ ਆ, ਤੇ ਸਾਰਾ ਕੁਝ ਕਰਕੇ ਦੋ ਥੱਪੜ ਵੀ ਅਸੀਂ ਆਪਦੇ ਮਾਰਦੇ ਹਾਂ, ਸਜ਼ਾ ਵੀ ਆਪ ਨੂੰ ਆਪ ਹੀ ਦੇ ਲੈਂਦੇ ਹਾਂ। ਸੋ ਇਹ ਕੰਮ ਨਾ ਕਰੀਏ। ਅਸੀਂ ਵੀ ਬਹੁਤ ਸੋਹਲ ਹਾਂ, ਅਸੀਂ ਵੀ ਬਹੁਤ ਨਰਮ ਹਾਂ। ਆਪਣੇ ਤੇ ਥੋੜ੍ਹਾ ਜਿਹਾ ਤਰਸ ਕਰਨਾ ਸਿੱਖੀਏ। ਜੇ ਅਸੀਂ ਆਪਣੇ ਆਪ ਤੇ ਤਰਸ ਕਰਾਂਗੇ, ਆਪਣੇ ਆਪ ਨੂੰ ਨਰਚਰ ਕਰਾਂਗੇ, ਆਪਣੇ ਆਪ ਦੀ ਕੇਅਰ ਕਰਾਂਗੇ, ਫੇਰ ਹੀ ਅੱਗੇ ਵਧਾਂਗੇ। ਸੋ ਥੋੜ੍ਹਾ ਜਿਹਾ ਆਪਣੇ ਤੇ ਰਹਿਮਦਿਲੀ ਵੀ ਰੱਖੋ। ਧੰਨਵਾਦ।